ਸਪੈਸ਼ਲੀ ਦਸ ਤੋਂ 3 ਤੇ 4 ਵਜੇ ਤੱਕ ਨਾ ਨਿਕਲਣਾ ਜੀ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਣੇ ਨਾਲ ਨੇਚਰਲ ਜੋ ਹੈਪਨਿੰਗ ਹੈਗੇ ਆ ਡ੍ਰਿੰਕਸ ਹੈਗੇ ਉਹ ਲੈਣੇ ਚਾਹੀਦੇ ਨੇ ਫੋਟਾ ਆਪਣੀ ਜੋ ਹੈਗੇ ਆ ਕੋਲ ਡ੍ਰਿੰਕਸ ਵਗੈਰਾ ਇਹਨਾਂ ਤੋਂ ਬਚਿਆ ਜਾਏ ਜੇ ਦਸ ਤੋਂ 4 ਬਿਲਕੁਲ ਬਾਹਰ ਕੱਟੇ ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ ਪਾਣੀ ਜ਼ਿਆਦਾ ਪੀਤਾ ਜਾਏ ਸੁਤੀ ਕਪੜੇ ਪਾਏ ਜਾਏ ਮਤਲਬ ਜਿਹੜੀ ਪਾਣੀ ਦੀ ਮਾਤਰਾ ਘਟੀ ਹੁੰਦੀ ਹੈ ਡੀ ਹਾਈਡਰੇਸ਼ਨ ਤੋਂ ਬਚਣ। ਇਸ ਪ੍ਰਵੰਗ ਕਿਤੇ ਇਹ ਹੈ ਕਿ ਪਹਿਲਾਂ ਤਾਂ ਇਹ ਵੀ ਇਹ ਹੈ ਕਿ ਜੇ ਇਸ ਤੀਜੋ ਬੱਚਾ ਜਾਵੇ ਧੁੱਪੇ ਨਿਕਲਣ ਤੋਂ ਸਰੀਰ ਦੇ ਸਾਮਨ ਹੀ ਆਪਣੇ ਜੋ ਜ਼ਰੂਰੀ ਕੰਮ ਨੇ ਉਹ ਨੁਕਤਾਏ ਜਾਣ ਤੇ ਸਪੈਸ਼ਲੀ 10 ਤੋਂ 3 ਚ 4 ਵਜੇ ਤੱਕ ਨਾ ਨਿਕਲਿਆ ਜਾਵੇ ਤੇ ਜੇਕਰ ਵੀ ਕੋਈ ਅੰਦਰ ਹੈ ਤਾਂ ਸਾਡੇ ਕੋਲ ਅਸੀਂ ਦਾ ਅਰੇਂਜਮੈਂਟ ਕੀਤਾ ਹੈ ਉੱਤੇ ਆ ਕੇ ਪੂਰਾ ਉਹਨਾਂ ਕਰਾਂਗੇ ਟ੍ਰੀਟਮੈਂਟ ਉਹਦਾ ਜੋ ਵੀ ਉਹਨਾਂ ਕੀ ਸਕੂਲ ਡਿਸ਼ਸ਼ਨ ਹੁੰਦਾ ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ ਲੋਕਾਂ ਕਿੰਨਾ ਬੀਲ ਕਰੋਗੇ ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਦੇ ਵਿੱਚ ਕਿਤਨਾ ਪ੍ਰਬੰਧ ਰੱਖਣੇ ਚਾਹੀਦੇ ਇਹ ਜੀ ਲੋਕਾਂ ਨੂੰ ਇਹ ਹੈ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਪੂਰੀ ਧੁੱਪ ਵਿੱਚ ਜਾਣ ਤੋਂ ਬਚਿਆ ਜਾਵੇ ਸਰਕਾਰ ਨੇ ਹਜੇ ਆਪਣੇ ਸਕੂਲ ਵੀ ਅਗਲੇ ਇੱਕ ਆਪਣੇ ਜੂਮ ਤੋਂ ਬੰਦ ਕਰਕੇ ਹੈ 30 ਜੂਨ ਤੱਕ ਇਹ ਸੀਟਰੀਅਮ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਬਾਕੀ ਅਗੇ ਤੁਹਾਨੂੰ ਜਾਣਾ ਵੀ ਪੈ ਰਿਹਾ ਹੈਗਾ ਤਾਂ ਫੁੱਲ ਆਪਣੇ ਪੂਰੀ ਬਾਜੂ ਵਾਲੇ ਸੂਤੀ ਕੱਪੜੇ ਲਾਈਟ ਕੱਪੜੇ ਪਾਣੀ ਚਾਹੀਦੇ ਹੋਗੇ ਅੱਖਾਂ ਤੇ ਵੀ ਆਪ ਦਾ ਵਿਚਾਰ ਕਰਨਾ ਚਾਹੀਦਾ ਹੈਗਾ ਚਸ਼ਮਾ ਵਗੈਰਾ ਲਗਾ ਕੇ ਚੱਲਿਆ ਜਾਏ ਏ ਸੰਸਕ੍ਰੀਨ ਦਾ ਯੂਜ਼ ਕਰੋ ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਣੇ ਨਾਲ ਨੇਚਰਲ ਜੋ ਹੈਪਨਿੰਗ ਹੈਗੇ ਆ ਡਰਿੰਕਸ ਹੈਗੇ ਉਹ ਲੈਣੇ ਚਾਹੀਦੇ ਹੈਗੇ ਛੋਟਾ ਆਪਣੀ ਜੂ ਹੈਗੇ ਆ ਕੋਲਡ ਡਰਿੰਕਸ ਵਗੈਰਾ ਇਹਨਾਂ ਤੋਂ ਬਚਿਆ ਜਾਏ। ਐਸੀ ਅਸੀਂ ਲੋਕਾਂ ਨੂੰ ਹੀ ਜਾਗਰੂਕਤਾ ਦੇਣਾ ਚਾਹਦੇ ਆ ਕਿ ਘੱਟ ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਉਹਦੇ ਵਿੱਚ ਹੀ ਨਾ ਤਾਂ ਅਗਰ 10 ਤੋਂ 4 ਬਿਲਕੁਲ ਬਾਹਰ ਕੱਟਣ ਬਹੁਤ ਹੀ ਝੂਰੀ ਕੰਮ ਤੇ ਨਿਕਲਿਆ ਜਾਏ ਪਾਣੀ ਜ਼ਿਆਦਾ ਪੀਤਾ ਜਾਏ ਸੁਤੀ ਕਪੜੇ ਪਾਏ ਜਾਣ ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ ਚ ਆਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰੀਪੇਅਰ ਕੀਤਾ ਹੋਇਆ ਹੈ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ ਕਿਹਨਾਂ ਦੇ ਹਦਾਇਤਾਂ ਦਿੱਤੀ ਗਈ ਹੈ ਇਹ ਡਾਕਟਰ ਸਾਡੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੇ ਉੱਪਰ ਹਾਇਰ ਅਥਾਰਟिटीज ਦੀ ਗਾਈ ਦਿੱਤੀ ਕਿ ਉਹ ਸਾਮਨਾ ਅਸੀਂ ਇੱਕ ਕਿੰਨੇ ਰੂਮ ਬਣ ਗਏ ਮੈਮੇ ਇਸ ਇਹਦੇ ਵਿੱਚ ਸਾਡੇ ਕੋਲ ਇੱਕ ਵੱਡਾ ਵਾਰਡ ਹੈ ਜਿਹਦੇ ਵਿੱਚ 5 ਬੈੱਡ ਲਗਾਏ ਨੇ ਕਿਹੜੀ ਕਿਹੜੀ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ ਹੈ ਦੇ ਵਿੱਚ ਸਿੱਖੋ ਜਿਹੜਾ ਪੇਸ਼ੈਂਟ ਜਿਹੜਾ ਆਂਦਾ ਉਹਦੇ ਅੰਦਰ ਜਿਹੜੀ ਪਾਣੀ ਦੀ ਮਾਤਰਾ ਕੱਟੀ ਹੁੰਦੀ ਹੈ ਜੀ ਹਾਈਡਰੇਸ਼ਨ ਤੋਂ ਹੁੰਦਾ ਪੇਸ਼ੈਂਟ ਤਾਂ ਅਸੀਂ ਆਈਵੀ ਫਲੂਇਡਸ ਲਗਾਉਂਦੇ ਆ ਉਹਨਾਂ ਦਾ ਟੈਂਪਰੇਚਰ ਵੱਜ ਜਾਂਦਾ ਟੈਂਪਰੇਚਰ ਪਹਿਲਾਂ ਚੈੱਕ ਕਰਾਂਗੇ ਪਲਸ ਆਕ ਪਲਸ ਦਾ ਜਿਹੜਾ ਆਕਸੀਜਨ ਦੀ ਲੈਵਲ ਉਹ ਵੀ ਕੱਟ ਸਕਦਾ ਪਲਸ ਆਕਸੀਮੀਟਰ ਨਾਲ ORS ਦਿਨੇ बाद पहला आई वी फ्लू लगा के फिर अर एस भी देंगे क्योंकि इलेक्ट्रोलाइट्स भी घट जाते हैं बॉडी और उस तो बाद ऑक्सीजन है ऑक्सीजन भी देनी पैसती है जी पेट कोई अभी तक नहीं आया